ਜੱਦੀ ਫਲੰਪ ਬੰਦ ਕਰੋ ਬੰਦ ਕਰੋ ਬੰਦ ਕਰੋ ਭਾਰਤ ਜੈ ਜੀ ਫਲੰਪ ਬੰਦ ਕਰੋ ਬੰਦ ਕਰੋ ਬੰਦ ਕਰੋ ਕੰਗੜਾ ਰੁੜਦਾ ਮੁਰਦਾ ਬੰਗੜਾ ਰੁੜਦਾ ਮੁਰਦਾ ਕੱਲ ਸਾਡੇ ਪ੍ਰਧਾਨ ਸਾਹਿਬ ਜੀ ਮਾਨਯੋਗ ਪ੍ਰਧਾਨ ਜੀ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਵੱਲੋਂ ਸਾਨੂੰ ਆਦੇਸ਼ ਹੋਏ ਸਨ ਮਾਨਯੋਗ ਸਕੱਤਰ ਪ੍ਰਤਾਪ ਸਿੰਘ ਜੀ ਰਾਹੀਂ ਅਸੀਂ ਨੇ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਇਹ ਸਾਨੂੰ ਪਤਾ ਲੱਗਿਆ ਕਿ ਕੱਲ ਫਿਲਮ ਰਿਲੀਜ਼ ਹੋ ਰਹੀ ਹੈ ਰਿਲੀਜ਼ ਨਾ ਹੋਣ ਦਿੱਤੀ ਜਾਵੇ ਏਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੇ ਮੰਗ ਪੱਤਰ ਤੇ ਗੌਰ ਕੀਤਾ ਜਾਵੇਗਾ ਉਹਨਾਂ ਨੇ ਰਾਤ ਹੀ ਸਾਨੂੰ ਪਤਾ ਲੱਗਿਆ ਐਸਐਚਓ ਸਾਹਿਬ ਤੋਂ ਵੀ ਰਾਤ ਹੀ ਪ੍ਰਸ਼ਾਸਨ ਨੂੰ ਹੁਕਮ ਕਰਤੇ ਨੇ ਵੀ ਮੁਹਾਲੀ ਸ਼ਹਿਰ ਦੇ ਵਿੱਚ ਇਹ ਫਿਲਮ ਬਿਲਕੁਲ ਰਿਲੀਜ਼ ਨਾ ਕੀਤੀ ਜਾਵੇ ਜੋ ਵੀ ਇਸ ਦੇ ਲੱਗੇ ਹੋਏ ਸੀ ਪੋਸਟਰ ਵਗੈਰਾ ਲੱਗੇ ਸੀ ਇਹਦੀ ਸਮੱਗਰੀ ਸੀ ਉਹ ਸਾਰੀ ਮੌਲਾਂ ਦੇ ਵਿੱਚੋਂ ਹਟਵਾ ਦਿੱਤੀ ਗਈ ਹੈ ਤੇ ਫਿਲਮ ਬੰਦ ਕਰ ਦਿੱਤੀ ਗਈ ਹੈ ਫਿਲਮਾਂ ਕੱਟ ਗਈ ਜਿਹੜੇ ਰਾਜ ਸੀਗੇ ਕਹਿੰਦੇ ਉਹਦੇ ਵਿੱਚੋਂ ਕੱਟ ਦਿੱਤੇ ਗਏ ਤੁਸੀਂ ਉਸ ਦੇ ਬਾਵਜੂਦ ਫਿਲਮ ਦਾ ਬਰੋਧ ਹਾਂਜੀ ਸਾਨੂੰ ਕੰਗੜਾ ਰਣੌਤ ਤੇ 1% ਵੀ ਅਤਵਾਰ ਨਹੀਂ ਹੈ ਉਹ ਮੈਂਬਰ ਪਾਰਲੀਮੈਂਟ ਹੈ ਉਸ ਨੇ ਆਪਣਾ ਅਸਰ ਰਸੂਖ ਦਿਖਾ ਕੇ ਉੱਥੇ ਵੀ ਮਤਲਬ ਕਰ ਲਿਆ ਹੋਏਗੀ ਮਿਲੀ ਭੁਗਤ ਕੀਤੀ ਹੋਗੀ ਉਹਨਾਂ ਨੇ ਤੇ ਸਾਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਆਇਆ ਕੋਈ ਜ਼ਿੰਨ ਕੱਟੇ ਹੋਣਗੇ ਇਹ ਸਾਰੀ ਫਿਲਮ ਇਹ ਸਾਰੀ ਫਿਲਮ ਦਾ ਹੀ ਵਿਰੋਧ ਕਰਦੇ ਆ ਅਸੀਂ ਪੂਰੀ ਦਾ ਜੀ ਕੱਲ ਸਾਡੇ ਪ੍ਰਧਾਨ ਸਾਹਿਬ ਜੀ ਮਾਨਯੋਗ ਪ੍ਰਧਾਨ ਜੀ ਹਰਜਿੰਦਰ ਸਿੰਘ ਜੀ ਧਾਮੀ ਐਡੀਪਕੋਟ ਸਾਹਿਬ ਵੱਲੋਂ ਸਾਨੂੰ ਆਦੇਸ਼ ਹੋਏ ਸਨ ਮਾਨਯੋਗ ਸਿਕੰਦਰ ਪ੍ਰਤਾਪ ਸਿੰਘ ਜੀ ਰਾਹੀਂ ਅਸੀਂ ਨੇ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਇਹ ਸਾਨੂੰ ਪਤਾ ਲੱਗਿਆ ਕਿ ਕੱਲ ਫਿਲਮ ਰਿਲੀਜ਼ ਹੋ ਰਹੀ ਹੈ ਰਿਲੀਜ਼ ਨਾ ਹੋਣ ਦਿੱਤੀ ਜਾਵੇ ਏਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੇ ਮੰਗ ਪੱਤਰ ਤੇ ਗੌਰ ਕੀਤਾ ਜਾਵੇਗਾ ਉਹਨਾਂ ਨੇ ਰਾਤ ਹੀ ਸਾਨੂੰ ਪਤਾ ਲੱਗਿਆ ਐਸਐਚਓ ਸਾਹਿਬ ਤੋਂ ਵੀ ਰਾਤ ਹੀ ਪ੍ਰਸ਼ਾਸਨ ਨੂੰ ਹੁਕਮ ਕਰਤੇ ਨੇ ਵੀ ਮੁਹਾਲੀ ਸ਼ਹਿਰ ਦੇ ਵਿੱਚ ਇਹ ਫਿਲਮ ਬਿਲਕੁਲ ਰੇਜ਼ ਨਾ ਕੀਤੀ ਜਾਵੇ ਜੋ ਵੀ ਇਸ ਦੇ ਲੱਗੇ ਹੋਏ ਸੀ ਪੋਸਟਰ ਵਗੈਰਾ ਲੱਗੇ ਸੀ ਇਹਦੀ ਸਮੱਗਰੀ ਸੀ ਉਹ ਸਾਰੀ ਮੌਲਾਂ ਦੇ ਵਿੱਚੋਂ ਹਟਵਾ ਦਿੱਤੀ ਗਈ ਹੈ ਤੇ ਫਿਲਮ ਬੰਦ ਕਰ ਦਿੱਤੀ ਗਈ ਹੈ ਸਪਨਾ ਜੀ ਫਿਲਮਾਂ ਕੱਟ ਕੇ ਜਿਹੜੇ ਰਾਜ ਸੀਗੇ ਕਹਿੰਦੇ ਉਹਦੇ ਵਿੱਚੋਂ ਕੱਟ ਦਿੱਤੇਗੇ ਉਸ ਦੇ ਬਾਵਜੂਦ ਫਿਲਮ ਦਾ ਬਰੋਗ ਹਾਂ ਜੀ ਸਾਨੂੰ ਕੰਗੜਾ ਰਣੌਤ ਤੇ 1% ਵੀ ਅਤਵਾਰ ਨਹੀਂ ਹੈ ਉਹ ਮੈਂਬਰ ਪਾਰਲੀਮੈਂਟ ਹੈ ਉਸ ਨੇ ਆਪਣਾ ਅਸਰ ਰਸੂਖ ਦਿਖਾ ਕੇ ਉੱਥੇ ਵੀ ਮਤਲਬ ਕਰ ਲਿਆ ਹੋਏਗੀ ਮਿਲੀ ਭੁਗਤ ਕੀਤੀ ਹੋਗੀ ਉਹਨਾਂ ਨੇ ਤੇ ਸਾਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਆਇਆ ਕੋਈ ਜ਼ਿੰਨ ਕੱਟੇ ਹੋਣਗੇ ਇਹ ਸਾਰੀ ਫਿਲਮ ਇਹ ਸਾਰੀ ਫਿਲਮ ਦਾ ਹੀ ਵਿਰੋਧ ਕਰਦੇ ਆ ਅਸੀਂ ਪੂਰੀ ਦਾ ਹੀ ਕੱਲ ਸਾਡੇ ਪ੍ਰਧਾਨ ਸਾਹਿਬ ਜੀ ਮਾਨਯੋਗ ਪ੍ਰਧਾਨ ਜੀ ਹਰਜਿੰਦਰ ਸਿੰਘ ਜੀ ਧਾਮੀ ਐਡੀਪਕੋਟ ਸਾਹਿਬ ਵੱਲੋਂ ਸਾਨੂੰ ਆਦੇਸ਼ ਹੋਏ ਸਨ ਮਾਨਯੋਗ ਸਿਕੰਦਰ ਪ੍ਰਤਾਪ ਸਿੰਘ ਜੀ ਰਾਹੀਂ ਅਸੀਂ ਨੇ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਕਿ ਇਹ ਸਾਨੂੰ ਪਤਾ ਲੱਗਿਆ ਕਿ ਕੱਲ ਫਿਲਮ ਰਿਲੀਜ਼ ਹੋ ਰਹੀ ਹੈ ਰਿਲੀਜ਼ ਨਾ ਹੋਣ ਦਿੱਤੀ ਜਾਵੇ ADC ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੇ ਮੰਗ ਪੱਤਰ ਤੇ ਗੌਰ ਕੀਤਾ ਜਾਵੇਗਾ ਉਹਨਾਂ ਨੇ ਰਾਤ ਹੀ ਸਾਨੂੰ ਪਤਾ ਲੱਗਿਆ ਐਸਐਚਓ ਸਾਹਿਬ ਤੋਂ ਵੀ ਰਾਤ ਹੀ ਪ੍ਰਸ਼ਾਸਨ ਨੂੰ ਹੁਕਮ ਕਰਤੇ ਨੇ ਵੀ ਮੁਹਾਲੀ ਸ਼ਹਿਰ ਦੇ ਵਿੱਚ ਇਹ ਫਿਲਮ ਬਿਲਕੁਲ ਰੇਡ ਨਾਲ ਕੀਤਾ ਜਾਵੇ ਜੋ ਵੀ ਇਸ ਦੇ ਲੱਗੇ ਹੋਏ ਸੀ ਪੋਸਟਰ ਵਗੈਰਾ ਲੱਗੇ ਸੀ ਇਹਦੀ ਸਮੱਗਰੀ ਸੀ ਉਹ ਸਾਰੀ ਮੌਲਾਂ ਦੇ ਵਿੱਚੋਂ ਹਟਵਾ ਦਿੱਤੀ ਗਈ ਹੈ ਤੇ ਫਿਲਮ ਬੰਦ ਕਰ ਦਿੱਤੀ ਗਈ ਹੈ। ਸਪਨਾ ਜੀ ਫਿਲਮਾਂ ਕੱਟ ਕੇ ਜਿਹੜੇ ਅਧਰਾਜ ਸੀਗੇ ਕਹਿੰਦੇ ਉਹਦੇ ਵਿੱਚੋਂ ਕੱਟ ਦਿੱਤੇ ਗਏ ਤੁਸੀਂ ਉਸ ਦੇ ਬਾਵਜੂਦ ਫਿਲਮ ਦਾ ਬਰੋਗ ਹਾਂ ਜੀ ਸਾਨੂੰ ਕੰਗੜਾ ਰਣੌਤ ਤੇ 1% ਵੀ ਇਤਵਾਰ ਨਹੀਂ ਹੈ। ਉਹ ਮੈਂਬਰ ਪਾਰਲੀਮੈਂਟ ਹੈ ਉਸ ਨੇ ਆਪਣਾ ਅਸਰ ਰਸੂਖ ਦਿਖਾ ਕੇ ਉੱਥੇ ਵੀ ਮਤਲਬ ਕਰ ਲਿਆ ਹੋਏਗੀ। ਮਿਲੀ ਭੁਗਤ ਕੀਤੀ ਹੋਗੀ। ਉਹਨਾਂ ਨੇ ਤੇ ਸਾਨੂੰ ਬਿਲਕੁਲ ਵੀ ਵਿਸ਼ਵਾਸ ਨਹੀਂ ਆਇਆ ਕੋਈ ਜ਼ਿੰਨ ਕੱਟੇ ਹੋਣਗੇ ਇਹ ਸਾਰੀ ਫਿਲਮ ਇਹ ਸਾਰੀ ਫਿਲਮ ਦਾ ਹੀ ਵਿਰੋਧ ਕਰਦੇ ਆ ਅਸੀਂ ਪੂਰੀ ਦਾ ਹੀ